ਲੋ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ। ਔਰ ਜਿਵੇਂ ਇੱਧਰ ਘਰ ਵਾਸਤੇ ਗੁਲਦਸਤੇ ਹੋ ਗਏ ਜੀ, ਤੇ ਇੱਧਰ ਸਾਰਾ ਸਮਾਨ ਪਿਆ ਹੋਇਆ ਜੀ, ਕੁਰਕੁਰੀ ਹੋ ਗਿਆ, ਘਰ ਵਾਸਤੇ ਰਸੋਈ ਵਾਸਤੇ ਸਮਾਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਹਜ਼ੂਰ ਸਾਹਿਬ ਤੋਂ ਆ ਗਏ ਸੀ ਜੀ, ਤੇ ਹੁਣ ਆਪਾਂ ਚੱਲੇ ਹਾਂ ਜੀ ਸ਼੍ਰੀ anandpursahib। ਹੋਲਾ ਮਹੱਲਾ ਵੈਸੇ ਤਾਂ ਕੱਲ੍ਹ ਦਾ ਹੋ ਗਿਆ ਜੀ, ਤੇ ਆਪਾਂ ਅੱਜ ਚੱਲੇ ਹਾਂ ਜੀ। ਭੀੜ ਕਰਕੇ ਆਪਾਂ ਥੋੜ੍ਹੀ ਲੇਟ ਚੱਲੇ ਹਾਂ ਜੀ, ਤੇ ਨਾਲ ਫਾਦਰ ਸਾਹਿਬ ਚੱਲੇ ਨਾਲ, ਤੇ ਆਪਾਂ ਦਰਸ਼ਨ ਕਰਨ ਚੱਲੇ ਹਾਂ ਜੀ ਸ਼੍ਰੀ anandpursahib, ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਤੇ ਉੱਥੋਂ ਦਾ ਮਾਹੌਲ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚਲੋ ਚੱਲਦੇ ਜੀ ਆਪਾਂ, ਬਾਈਕ ਰੈਡੀ ਆਪਣੀ।
ਲੋ ਜੀ, ਆਪਾਂ ਹੁਣ ਘਰ ਤੋਂ ਚੱਲ ਪਏ ਹਾਂ ਜੀ, ਅਤੇ ਆਪਾਂ ਬਸ ਇਹ ਨਹਿਰ ਦੇ ਨਾਲ ਨਾਲ ਆਪਾਂ ਸਫ਼ਰ ਕਰਨਾ ਜੀ। ਅਤੇ ਮੇਰੀਆਂ ਵੀਡੀਓ ਪਹਿਲਾਂ ਬਣਾਈਆਂ ਹੋਈਆਂ ਜੀ, ਜਿੰਨੇ ਵੀ ਗੁਰੂ ਘਰ ਨੇ ਇਸ ਸੜਕ 'ਤੇ, ਅਤੇ ਆਪਾਂ ਵੀਡੀਓ ਬਣਾਈਆਂ ਹੋਈਆਂ, ਜ਼ਰੂਰ ਤੁਸੀਂ ਦੇਖਿਓ ਜਾ ਕੇ ਆਪਣੇ ਚੈਨਲ 'ਤੇ ਜਾ ਕੇ। ਅਤੇ ਬਾਕੀ ਥਾਂ ਥਾਂ 'ਤੇ ਲੰਗਰ ਲੱਗੇ ਹੋਏ ਨੇ ਜਿੱਥੇ, ਅਤੇ ਆਪਾਂ ਸਿਰਫ ਨਹਿਰ ਦੇ ਨਾਲ ਹੀ ਕਰਨਾ ਸਫ਼ਰ। ਅਤੇ ਉਹ ਸਾਹਮਣੇ ਟੋਲ ਪਲਾਜ਼ਾ ਜੀ, ਬਾਕੀ ਉਹ ਤਾਂ ਬੰਦ ਰਹਿੰਦੇ ਆ ਜੀ, ਉਹ ਤਾਂ ਕਾਫੀ ਸਾਲ ਹੋ ਗਏ ਜੀ ਬੰਦ ਨੇ ਤਾਂ, ਕਿਉਂਕਿ ਬੰਦ ਵੀ ਰਹਿਣੇ ਚਾਹੀਦੇ ਨੇ, ਕਿਉਂਕਿ ਗੁਰੂ ਦੀ ਨਗਰੀ ਵੱਲ ਆਪਾਂ ਜਾਂਦੇ ਹਾਂ ਜਦੋਂ ਹੈ ਨਾ, ਆਪਾਂ ਨੂੰ ਟੋਲ ਟੈਕਸ ਕਿਉਂ ਦੇਣਾ। ਅਤੇ ਆਹ ਦੇਖੋ ਤੁਸੀਂ, ਇਹ ਵੀ ਬੰਦ ਹੈ ਜੀ, ਆਹ ਦੇਖੋ। ਅਤੇ ਇੱਕ ਅੱਗੇ ਵੀ ਆਊਗਾ ਟੋਲ ਟੈਕਸ, ਅਤੇ ਉਹ ਵੀ ਵੈਸੇ ਬੰਦ ਹੀ ਹੈ ਜੀ। ਜਿੰਨੇ ਵੀ ਇੱਧਰੋਂ ਜਾਂਦੇ ਨੇ ਯਾਤਰੂ, ਸੰਗਤਾਂ ਜਾਂਦੀਆਂ ਨੇ, ਅਤੇ ਜਾਂ ਰੋਪੜ ਵੱਲੋਂ ਵੀ ਆ ਜਾਂਦੇ ਕਈ ਇੱਧਰੋਂ, ਅਤੇ ਜਿਹੜੇ ਮਤਲਬ ਇੱਧਰ ਫਿਰੋਜ਼ਪੁਰ ਮੋਗਾ ਵੱਲੋਂ ਜਾ ਰਹੇ ਨੇ, ਉਹ ਇੱਥੋਂ ਫਿਰ ਰੂਪਨਗਰ ਵੱਲੋਂ ਲੰਘ ਜਾਂਦੇ ਜੀ। ਅਤੇ ਆਪਾਂ ਵੀ ਬਸ ਇਹਦੇ ਨਾਲ ਸਫ਼ਰ ਕਰਨਾ ਵਾ। ਸੰਗਤਾਂ ਬਹੁਤ ਆ ਵੀ ਰਹੀਆਂ ਉੱਧਰੋਂ anandpursahib ਜੀ ਤੋਂ, ਅਤੇ ਸੰਗਤਾਂ ਇੱਧਰੋਂ ਜਾ ਵੀ ਰਹੀਆਂ ਨੇ। ਅਤੇ ਕੱਲ੍ਹ ਆਪਾਂ ਤਾਂ ਨਹੀਂ ਗਏ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਸੰਗਤ ਬਹੁਤ ਜ਼ਿਆਦਾ ਇਕੱਠ ਸੀ। ਅਤੇ ਆਹ ਇੱਥੇ ਬੋਰਡ ਵੀ ਲੱਗਿਆ ਹੋਇਆ, ਚੰਡੀਗੜ੍ਹ ਇੱਧਰ ਰਹਿ ਗਿਆ ਵੀ ਕਿੰਨਾ। ਅਤੇ ਉਹ ਸਾਹਮਣੇ ਵੀ ਪੁਲ ਆ ਰਿਹਾ, ਉਹ ਜਾ ਰਿਹਾ ਸਿੱਧਾ ਚੰਡੀਗੜ੍ਹ, ਚੰਡੀਗੜ੍ਹ ਰਾਹ ਨਿਕਲ ਜਾਂਦਾ ਜੀ। ਅਤੇ ਆਹ ਸਾਹਮਣੇ ਚੰਡੀਗੜ੍ਹ ਲੱਗ ਜਾਂਦਾ ਜੀ ਪੁਲ।
ਬਾਕੀ ਇਹਦਾ ਲੰਗਰ ਲੱਗੇ ਹੋਏ ਨੇ ਥਾਂ ਥਾਂ 'ਤੇ, ਗੰਨੇ ਦਾ ਰਸ, ਚਾਹ ਪਕੌੜੇ। ਅਤੇ ਇੱਧਰ ਝੰਡੇ ਵੀ ਹੈਗੇ ਨਿਸ਼ਾਨ ਸਾਹਿਬ, ਜੇ ਕਿਸੇ ਨੇ ਨਿਸ਼ਾਨ ਸਾਹਿਬ ਲਵਾਉਣੇ ਹੋਣ ਮੋਟਰਸਾਈਕਲ 'ਤੇ ਇੱਥੋਂ ਲਗਾ ਕੇ ਚਲੇ ਜਾਂਦੇ ਨੇ। ਬਾਕੀ ਚਮਕੌਰ ਸਾਹਿਬ ਇੱਥੋਂ ਹੈਗਾ ਜੀ 30 ਕਿਲੋਮੀਟਰ। ਅਤੇ ਦਾਸਤਾਨ ਏ ਸ਼ਹਾਦਤ ਮਤਲਬ ਬਣਿਆ ਹੋਇਆ ਜੀ, ਬਾਹਰਲੇ ਪਾਸੇ ਮਿਊਜ਼ੀਅਮ ਬਣਿਆ ਹੋਇਆ ਜੀ, ਉੱਥੇ ਦੱਸਿਆ ਹੋਇਆ ਜੀ।
ਲੋ ਜੀ, ਆਪਾਂ ਇੱਥੇ ਰੁਕੇ ਹੋਏ ਆ ਜੀ ਤੇ ਗੰਨੇ ਦਾ ਰਸ ਲੱਗਾ ਹੋਇਆ ਜੀ ਤੇ ਗੰਨੇ ਦਾ ਰਸ ਆਪਾਂ ਪੀ ਲਿਆ। ਤੇ ਸੰਗਤਾਂ ਉੱਧਰੋਂ anandpursahib ਤੋਂ ਆਈ ਵੀ ਜਾ ਰਹੀਆਂ ਨੇ ਇੱਧਰ। ਤੇ ਇੱਧਰ ਗੰਨੇ ਦਾ ਰਸ ਚੱਲ ਰਿਹਾ ਜੀ, ਸੰਗਤਾਂ ਛਕ ਰਹੀਆਂ ਨੇ। ਝੱਲੀਆਂ ਕਲਾਂ ਦਾ ਤੇ ਪਿੰਡ ਝੱਲੀਆਂ ਕਲਾਂ ਦਾ ਲੰਗਰ ਹੈ ਜੀ। ਆਹ ਦੇਖੋ ਜੀ ਸਾਰੇ ਪਾਸੇ। ਤੇ ਆਪਾਂ ਇੱਥੋਂ ਹੁਣ ਰਸ ਪੀ ਕੇ ਚੱਲਦੇ ਆ ਜੀ, ਗੰਨੇ ਦਾ ਰਸ ਨਾਲ ਚਾਹ ਪਕੌੜੇ ਵੀ ਚੱਲਦੇ ਆ ਜੀ ਉੱਧਰ ਬੈਕ ਸਾਈਡ। ਚਲੋ ਚੱਲਦੇ ਆ ਜੀ ਫਿਰ। ਲੋ ਜੀ, ਇੱਥੇ ਇਤਿਹਾਸ ਲਿਖਿਆ ਹੋਇਆ ਜੀ ਸ਼੍ਰੀ anandpursahib ਕੇਸਗੜ੍ਹ ਸਾਹਿਬ ਜੀ ਦਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜਾਂ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਹ ਖਾਲਸਾ ਪੰਥ ਦਾ ਪ੍ਰਗਟ ਅਸਥਾਨ ਹੈ, ਜਿੱਥੇ ਸੰਗਤਾਂ ਦੇ ਭਾਰੀ ਇਕੱਠ ਵਿੱਚ ਇੱਕ ਵਿਸਾਖ ਸੰਮਤ 1756 ਬਿਕਰਮੀ 13 ਮਾਰਚ 1699 ਦੀ ਵਿਸਾਖੀ ਨੂੰ ਦਸ਼ਮੇਸ਼ ਪਿਤਾ ਨੇ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਲਾਹੌਰ ਨਿਵਾਸੀ ਆਪਣਾ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤਾ। ਦੂਸਰੀ ਵਾਰੀ ਭਾਈ ਧਰਮਦਾਸ ਜੀ ਹਸਤਿਨਾਪੁਰ ਦਿੱਲੀ, ਹੁਣ ਉੱਤਰ ਪ੍ਰਦੇਸ਼। ਤੀਸਰੀ ਵਾਰੀ ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ ਉੜੀਸਾ। ਚੌਥੀ ਵਾਰੀ ਭਾਈ ਮੋਹਕਮ ਚੰਦ ਜੀ ਦਵਾਰਕਾ ਗੁਜਰਾਤ ਦੇ। ਪੰਜਵੀਂ ਵਾਰੀ ਭਾਈ ਸਾਹਿਬ ਚੰਦ ਜੀ ਬਿਦਰ ਕਰਨਾਟਕ ਦੇ ਰਹਿਣ ਵਾਲੇ ਸਨ। ਇਹਨਾਂ ਪੰਜ ਸਿੱਖਾਂ ਨੇ ਆਪਣੇ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤੇ, ਜੋ ਵੱਖ-ਵੱਖ ਜਾਤਾਂ ਵਰਨਾਂ ਵਿੱਚੋਂ ਸਨ। ਗੁਰੂ ਜੀ ਨੇ ਇਸ ਪੰਜਾਂ ਨੂੰ ਖੰਡੇ ਦੀ ਪਹੁਲ ਦੇ ਕੇ ਪੰਜ ਪਿਆਰੇ ਸਾਜਿਆ ਅਤੇ ਨਾਮ ਨਾਲ ਸਿੰਘ ਪਦਵਾਇਆ ਤੇ ਫਰਮਾਇਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਪੰਜਾਂ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੀ ਉਪਾਧੀ ਬਖਸ਼ੀ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੇ ਪੰਜ ਪਿਆਰੇ ਸਾਹਿਬਾਨ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਗੁਰੂ ਜੀ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਪੰਥ ਦੀ ਸਾਜਨਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਵਹਿਮਾਂ ਭਰਮਾਂ, ਜਾਤ ਪਾਤ, ਵਰਨ ਵੰਡ, ਊਚ ਨੀਚ ਰਹਿਤ ਆਦਰਸ਼ ਰੱਖ ਮਨੁੱਖੀ ਸਮਾਜ ਦੀ ਸਿਰਜਣਾ ਕੀਤੀ। ਤੇ ਗੁਰੂ ਸਾਹਿਬ ਜੀ ਨੇ ਪੰਜ ਕਿਲ੍ਹੇ ਸਾਜੇ। ਗੁਰੂ ਗੋਬਿੰਦ ਸਿੰਘ ਜੀ ਨੇ anandpursahib ਜੀ ਬਾਹਰੀ ਹਮਲਿਆਂ ਤੋਂ ਸੁਰੱਖਿਅਤ ਰੱਖਣ ਦੇ ਮਨੋਰਥ ਲਈ ਪੰਜ ਕਿਲ੍ਹਾ ਉਸਾਰੇ, ਜਿਨ੍ਹਾਂ ਵਿੱਚੋਂ ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ, ਕਿਲ੍ਹਾ ਤਾਰਾਗੜ੍ਹ ਸਾਹਿਬ ਤੇ ਪਾਵਨ ਸ਼ਸਤਰ ਇੱਥੇ ਸੁਭਾਇਮਾਨ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਸ਼ਸਤਰ, ਤੇਗਾ, ਕੋਰੜਾ, ਚਾਬਰ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਸ਼ਸਤਰ ਕਿਰਪਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਸਤਰ ਖੰਡਾ, ਕਟਾਰ, ਬੰਦੂਕ, ਸ਼ਮਸ਼ੀਰ, ਇਹ ਤੇਗ, ਦਾਹੇ, ਆਹਨੀ, ਸੁਨਹਿਰੀ ਚੱਕਰ, ਢਾਲ, ਵੱਡਾ ਬਰਛਾ, ਛੋਟਾ ਬਰਛਾ, ਤਿੰਨ ਕਿਰਪਾਨਾਂ ਵੱਡੀਆਂ, ਇੱਕ ਛੋਟੀ ਕਿਰਪਾਨ, 3.5 ਇੰਚ ਚੋਲਾ ਸਾਹਿਬ, ਦਸਤਾਰ, ਕੰਘਾ ਤੇ ਪਵਿੱਤਰ ਕੇਸਾ, ਸਰਬ ਲੋਹ ਦਾ ਤੀਰ, ਪੰਜ ਤੀਰ ਲੱਕੜੀ ਦੇ ਕਾਨੇ ਵਾਲੇ, ਭਾਲਾ, ਹੱਥ ਲਿਖਤ ਪੋਥੀ ਸਾਹਿਬ, ਨਾਗਣੀ ਬਰਛਾ, ਕਰਪਾ ਬਰਛਾ ਸਾਹਿਬ। ਇਹ ਨੇ ਗੁਰੂ ਘਰ ਵਿੱਚ ਸੁਸ਼ੋਭਿਤ ਚੀਜ਼ਾਂ ਪਈਆਂ ਹੋਈਆਂ ਅੱਜ ਵੀ, ਤੇ ਵੀਡੀਓ ਅੰਦਰ ਅਲਾਉਡ ਨਹੀਂ ਹੈਗੀ। ਤੇ ਇਹ ਸੀ ਗੁਰੂ ਘਰ ਦਾ ਇਤਿਹਾਸ ਕੇਸਗੜ੍ਹ anandpursahib ਜੀ ਦਾ। ਚਲੋ ਜੀ, ਹੁਣ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਜੀ ਇੱਧਰ ਵੀ। ਆਹ ਦੇਖੋ ਜੀ, ਅੱਜ ਵੀ ਸੰਗਤ ਪੂਰੀ ਉੱਦਾਂ ਹੀ ਹੈ। ਚਲੋ, ਮੱਥਾ ਟੇਕਣ ਜਾਣਾ ਵਾ। ਅੰਦਰ ਚਲਾ ਜਾਊਗਾ?
ਪਿੱਛੇ ਦੇ ਵੀ ਜਾ ਸਕਦੇ।
ਚਲਾ ਜਾਓ, ਚਲਾ ਜਾਓ ਉਧਰੋਂ।
ਛੇਤੀ ਪੁੱਜਣੇ ਅੱਗੇ ਜਾ ਕੇ ਸਿੱਧਾ।
ਚਲੋ ਆ ਜਾਓ। ਚਲੋ ਜੀ, ਆਪਾਂ ਹੁਣ ਚੱਲਦੇ ਆ ਜੀ ਮੱਥਾ ਟੇਕਣ। ਪਿਛਲੇ ਪਾਸੇ ਵੀ ਰਾਹ ਹੈਗਾ ਜੀ ਉੱਪਰ ਚੜ੍ਹ ਕੇ ਪੌੜੀਆਂ ਦੇ, ਤੇ ਆਪਾਂ ਚੱਲਦੇ ਆ ਜੀ। ਤੇ ਆਹ ਦੇਖੋ ਜੀ, ਇੱਧਰ ਵੀ ਪੂਰੀ ਲਾਈਨ ਲੱਗੀ ਹੋਈ ਹੈ ਜੀ। ਲੋ ਜੀ, ਤੁਸੀਂ ਕਰੋ ਜੀ ਦਰਸ਼ਨ ਬਾਹਰੋਂ, ਅੰਦਰ ਵੀਡੀਓ ਅਲਾਉਡ ਨਹੀਂ ਹੈਗੀ ਜੀ। ਤੇ ਸੰਗਤਾਂ ਅੱਜ ਵੀ ਆਹ ਦੇਖੋ ਜੀ ਕਿੱਦਾਂ, ਤੇ ਸੰਗਤਾਂ ਦਾ ਇਕੱਠ ਅੱਜ ਵੀ ਉੱਦਾਂ ਹੀ ਹੈ ਜੀ, ਪੂਰੀ ਭੀੜ ਲੱਗੀ ਹੋਈ ਹੈ ਜੀ। ਚਲੋ ਜੀ। ਲੋ ਜੀ, ਆਪਾਂ ਦਰਸ਼ਨ ਕਰਕੇ ਆ ਗਏ ਹਾਂ ਜੀ, ਤੇ ਤੁਸੀਂ ਵੀ ਦਰਸ਼ਨ ਕਰ ਲਏ ਹੋਣਗੇ। ਤੇ ਲੰਗਰ ਵਿੱਚ ਬਹੁਤ ਜ਼ਿਆਦਾ ਭੀੜ ਸੀ, ਤੇ ਫਾਦਰ ਸਾਹਿਬ ਕਹਿੰਦੇ ਕੁਛ ਖਾਣਾ, ਮੈਂ ਚੱਲ ਕੁਛ ਖਵਾ ਦਿੰਦੇ ਹਾਂ ਤੁਹਾਨੂੰ ਉੱਥੇ ਬਾਹਰ। ਤੇ ਬਹੁਤ ਜ਼ਿਆਦਾ ਇਕੱਠ ਹੈ ਜੀ। ਉੱਧਰ ਲੱਗੇ ਹੋਏ ਝੂਲੇ ਵੀ ਸਾਹਮਣੇ, ਆਹ ਦੇਖੋ ਜੀ।
ਲਓ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ ਇੱਥੇ anandpursahib ਹੋਲੇ ਮਹੱਲੇ ਕਰਕੇ। ਤੇ ਇੱਧਰ ਡੈਡੀ ਬੈਠੇ ਸ਼ਰਮਾਉਂਦੇ ਆ। ਠੀਕ ਹੈ ਜੀ, ਤੇ ਆਪਾਂ ਕੁਛ ਖਾ ਲਈਏ, ਉਸ ਤੋਂ ਬਾਅਦ ਤੁਹਾਨੂੰ ਫਿਰ ਸਾਰਾ ਇੱਥੇ ਸ਼ਹਿਰ ਘੁਮਾਉਂਦੇ ਆ ਜੀ ਆਪਾਂ। ਠੀਕ ਹੈ ਜੀ, ਚਲੋ ਮਿਲਦੇ ਆ ਜੀ ਖਾ ਪੀ ਕੇ ਹੁਣ।
ਲੋ ਜੀ, ਆਪਾਂ ਤੁਹਾਨੂੰ ਹੁਣ ਲੈ ਕੇ ਚੱਲੇ ਹਾਂ ਜੀ ਅੰਦਰ, ਜਿੱਥੇ ਲੱਗੇ ਹੋਏ ਝੂਲੇ। ਤੇ ਆਪਾਂ ਖਾ ਪੀ ਆਏ ਜੀ, ਆਪਾਂ ਫੁੱਲ ਆ ਹੁਣ। ਇੱਧਰ ਮੌਤ ਦਾ ਖੂਹ ਹੈ ਜੀ ਇੱਧਰ। ਆ ਤੁਹਾਨੂੰ ਲੈ ਕੇ ਚੱਲਦੇ ਆ ਜੀ ਅੰਦਰ।
मारुति चलता है, बुलेट गाड़ी चलता है, गड्डी चलेगा मारुति, बुलेट गाड़ी चलेगा बाप के कोई नहीं। जल्दी आ जाएंगे भाई, आगे बढ़ जाएंगे। चला जाओ टिकट वाला आपके अंदर चला।
ਇੱਧਰ ਲੱਗੇ ਹੋਏ ਜੀ ਗਨ ਵਗੈਰਾ, ਸਮਾਨ ਸਮੂਨ ਨਿਸ਼ਾਨੇ ਲਾਉਣ ਵਾਸਤੇ। ਠੀਕ ਹੈ ਜੀ, ਤੇ ਇੱਧਰ ਬੋਲਾਂ ਬੋਲਾਂ ਵਿੱਚ ਪੈਂਦੀਆਂ ਇਹਦੇ, ਉਹ ਲੱਗੀਆਂ ਐਕਟੀਵੇਟ। ਜਿਹੜਾ ਜਿੱਤ ਗਿਆ ਉਹ ਸਮਾਨ ਸਾਰਾ ਲੱਗਿਆ ਹੋਇਆ ਜੀ, ਉਹ ਤੁਹਾਨੂੰ ਮਿਲ ਜੇਗਾ ਜੀ।
चला टिकट लो, चला टिकट लो, चला टिकट लो, इधर से जाएंगे टिकट यहाँ से लेंगे।
ਟਿਕਟ ਕਿੰਨੇ ਕੀ ਹੈ? ਟਿਕਟ 50 ਰੁਪਏ।
कार वाले दुई का टिकट यहाँ मिल रहा है।
50 ਰੁਪਏ ਹੈਗੇ ਜੀ ਇਹਦੇ।
मारुति गड्डी चलेगा, बुलेट गाड़ी चलेगा, वाला।
ਇੱਧਰ ਲੱਗੇ ਹੋਏ ਝੂਲੇ ਜੀ।
जाएंगे भी, सही आ जाएंगे भी, रास्ते की
ਤੇ ਉਹ ਸਾਹਮਣੇ ਝੰਡੋਲ ਵੱਡੀ ਸਾਰੀ।
टिकट यहाँ मिल रहा है, टिकट यहाँ मिल रहा है, टिकट यहाँ मिल रहा है।
ਇਦਾਂ ਦਾ ਮਾਹੌਲ ਹੈ ਜੀ।
पर्ची यहाँ मिल रहा है, मस्ती मिल रहा है, चलेंगे भाई, टिकट वाला जाएंगे भाई, टिकट वाला ज्यादा नहीं कराएंगे भी। गड्डी चलेगा मारुति, गड्डी चलेगा मारुति, कार गड्डी चलेगा, बुलेट गाड़ी चलेगा, जल्दी बढ़ जाए भाई, जल्दी बढ़ जाएंगे, आगे बढ़ जाएंगे भाई, टिकट वाला जल्दी बढ़ जाए।
ਉਹ ਸਾਹਮਣੇ ਮੌਤ ਦਾ ਖੂਹ ਬਣਾਇਆ ਹੋਇਆ ਜੀ,
शुरू करने जा रहे हैं, चालू करने जा रहे हैं।
ਜਿੱਥੇ ਮੋਟਰਸਾਈਕਲ ਵਗੈਰਾ ਚੱਲਦੇ ਆ। ਤੇ ਆ ਬ੍ਰੇਕ ਡਾਂਸ ਵਾਲੀ ਮਸ਼ੀਨ ਆ, ਤੇ ਉਹ ਦੂਸਰਾ ਜਹਾਜ਼ ਵਾਲੀ ਆ, ਤੇ ਸਾਹਮਣੇ ਚੰਡੋਲ, ਉਧਰ ਬੱਤਖ ਵਾਲੀ।
नीचे वाला गाड़ी चढ़ गया, नीचे वाला गाड़ी चढ़ गया। चला टिकट लगी।
ਤੇ ਇੱਧਰ ਲੱਗੇ ਹੋਏ ਜੀ ਬੱਚਿਆਂ ਦੀ, ਜਿਵੇਂ ਰੇਲ ਗੱਡੀ ਹੋ ਗਈ ਇੱਧਰ। ਤੇ ਇਹ ਸਾਹਮਣੇ ਛੋਟੇ ਬੱਚਿਆਂ ਦਾ ਲੱਗਿਆ ਹੋਇਆ ਸਾਰਾ, ਤੇ ਉਧਰ ਵੱਡੇ ਬੱਚਿਆਂ ਦਾ। ਤੇ ਇੱਧਰ ਬੱਚਿਆਂ ਵਾਸਤੇ ਲੱਗਿਆ ਹੈ ਜੰਪਿੰਗ ਵਾਸਤੇ ਐਕਟੀਵਿਟੀ ਬੱਚਿਆਂ ਦਾ। ਤੇ ਆਹ ਸਾਹਮਣੇ ਝੰਡੋਲ ਹੈ ਜੀ, ਤੇ ਉਹ ਸਾਹਮਣੇ ਬੱਤਖ ਵਾਲੀ, ਬੱਤਖ ਵੀ ਕਹਿ ਦਿੰਦੇ ਆ, ਕਿਸ਼ਤੀ ਵੀ ਕਹਿ ਦਿੰਦੇ ਆ ਵੈਸੇ ਤਾਂ।
ਤੇ ਇੱਧਰ ਲੱਗੇ ਹੋਏ ਜੀ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਵਾਸਤੇ ਲੱਗੇ ਹੋਏ ਝੂਲੇ। ਤੇ ਇੱਧਰ ਛੋਟੇ ਛੋਟੇ ਜਹਾਜ਼ ਬਣਾਏ ਹੋਏ ਬੱਚਿਆਂ ਵਾਸਤੇ, ਤੇ ਇਹ ਇੱਦਾਂ ਘੁੰਮਦੇ ਆ ਜੀ। ਬੱਚਿਆਂ ਦੀ ਤਿਆਰੀ ਕਰਦੇ ਆ ਜੀ। ਤੇ ਇੱਦਾਂ ਹੈਗਾ ਜੀ ਇੱਧਰ ਜੰਪਿੰਗ ਉਹੀ ਜਿਹੜੀ ਉੱਧਰ ਆਪਾਂ ਦੇਖੀ ਪਿੱਛੇ, ਤੇ ਉੱਦਾਂ ਹੀ ਇੱਥੇ ਜੰਪਿੰਗ ਵਗੈਰਾ ਬੱਚਿਆਂ ਵਾਸਤੇ ਖੇਡਣ ਵਾਸਤੇ ਬਣਾਈ ਹੋਈ ਹੈ ਜੀ। ਤੇ ਅਲੱਗ ਅਲੱਗ ਇਹਨਾਂ ਦੀ ਟਿਕਟ ਹੈ ਜੀ, ਜਿਵੇਂ 50 ਰੁਪਏ, 30 ਰੁਪਏ, 20 ਰੁਪਏ ਇੱਦਾਂ ਟਿਕਟ ਹੈ ਜੀ। ਤੇ ਹੋਲੇ ਮਹੱਲੇ ਕਰਕੇ ਲੱਗੀ ਹੋਈ ਜੀ ਸਾਰੀ। ਚਲੋ ਇੱਧਰੋਂ ਵਿਖਾ ਦਿੰਦੇ ਤੁਹਾਨੂੰ। ਤੇ ਇੱਧਰ ਪੂਰੀ ਲੱਗੀ ਹੋਈ ਜੀ, ਜਿਵੇਂ ਸੇਲ ਬੱਚਿਆਂ ਵਾਸਤੇ, ਘਰ ਵਾਸਤੇ ਜਾਂ ਬੱਚਿਆਂ ਵਾਸਤੇ ਸਮਾਨ, ਕੱਪੜੇ ਵਗੈਰਾ ਸਾਰਾ ਕੁਝ ਮਿਲ ਜਾਂਦਾ ਜੀ। ਆਹ ਬੱਚਿਆਂ ਦੇ ਖਿਡੌਣੇ ਇੱਧਰ। ਹੋਲਾ ਮਹੱਲਾ ਜੀ, ਅੱਜ ਹੋਲਾ ਮਹੱਲਾ। ਚਲੋ ਜੀ, ਚਲੋ ਜੀ, ਚਲੋ ਜੀ। ਲਓ ਜੀ, ਇੱਥੇ ਏਅਰਿੰਗ ਲੱਗੇ ਹੋਏ ਜੀ ਅਲੱਗ-ਅਲੱਗ ਤਰ੍ਹਾਂ ਦੇ। ਸੇਲ, ਸੇਲ ਕਾਫੀ ਦੂਰ ਤੱਕ ਹੈ ਜੀ ਸ਼ਹਿਰ, ਸੰਗਤ ਆਈ ਜਾਂਦੀ ਹੈ ਜੀ। ਲਓ ਜੀ, ਇੱਦਾਂ ਦੀ ਮਾਰਕੀਟ ਹੈ ਜੀ। ਤੇ ਆਪਾਂ ਲੈਣਾ ਜੀ ਨਾਨਾ ਜੀ ਵਾਸਤੇ ਖੁੰਡਾ। ਖੁੰਡਾ, ਖੁੰਡਾ, ਖੁੰਡਾ ਕਿੱਥੇ ਹੈ ਖੁੰਡਾ? ਤੇ ਬਹੁਤ ਸਾਰੀ ਦੁਕਾਨਾਂ ਜੀ ਇੱਥੇ ਸ਼ਸਤਰਾਂ ਦੀਆਂ, ਘਰ ਵਾਸਤੇ ਤੁਸੀਂ ਲੈ ਸਕਦੇ ਹੋ ਜੀ। ਇੱਦਾਂ ਲੱਗੇ ਹੋਏ ਨੇ ਗਨ ਵਗੈਰਾ। ਲਓ ਜੀ, ਆਪਾਂ ਹੁਣ ਚੱਲੇ ਆ ਜੀ, ਤੇ ਆਪਾਂ ਇਹ ਖੁੰਡਾ ਲਿਆ ਜੀ, ਖੁੰਡਾ ਇਹ ਖਰੀਦਿਆ ਆਪਾਂ ਨਾਨਾ ਜੀ ਵਾਸਤੇ। ਲਓ ਜੀ, ਫੜੋ ਆਹ। ਤੇ ਬਾਈਕ ਆਪਣੀ ਸਟਾਰਟ ਆ, ਤੇ ਹੁਣ ਆਪਾਂ ਚੱਲੇ ਆ ਜੀ ਬਸ। ਤੇ ਤੁਹਾਨੂੰ ਦਰਸ਼ਨ ਮੇਲੇ ਕਰਾਤੇ ਨੇ ਸਾਰਾ, ਬਾਤ ਹੈ ਪਾਰਕਿੰਗ ਹੈ ਸਾਰੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਆ ਪਿੱਛੇ।
ਲੋ ਜੀ, ਵੀਰ ਜਾ ਰਹੇ ਨੇ ਅੱਗੇ ਅੱਗੇ ਤੇ ਇਹਨਾਂ ਨੇ ਬਹੁਤ ਸੋਹਣੀ ਜੀਪ ਮੋਡੀਫਾਈ ਕੀਤੀ ਹੋਈ ਹੈ ਜੀ ਤੇ ਆਪਾਂ ਨੂੰ ਹਾਈ ਕੀਤਾ ਇਹਨਾਂ ਨੇ, ਕਹਿੰਦੇ ਵੀਡੀਓ ਸਾਡੀ ਬਣਾਓ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਘਰ ਵਾਪਸੀ। ਤੇ ਬਾਕੀ ਤੁਸੀਂ ਦਰਸ਼ਨ ਸਾਰੇ ਕਰ ਲਏ ਨੇ ਤੇ ਸ਼ਾਮ ਦਾ ਟਾਈਮ ਹੋ ਗਿਆ ਜੀ, 6 ਵੱਜ ਗਏ। ਤੇ ਹੁਣ ਆਪਾਂ ਵੀਡੀਓ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਜਿਹੜੀਆਂ ਹਜ਼ੂਰ ਸਾਹਿਬ ਦੀਆਂ ਵੀਡੀਓ ਉਹਨਾਂ ਨਾਲ ਮਿਲਾਂਗੇ, ਕਿਉਂਕਿ ਆਪਾਂ ਆ ਗਏ ਸੀ ਟਾਈਮ ਦੇ ਨਾਲ ਘਰੇ ਤੇ ਆਪਾਂ ਵੀਡੀਓ ਬਣਾਈਆਂ ਨਹੀਂ ਸੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਪਈਆਂ ਆਪਣੇ ਕੋਲ, ਤਾਂ ਕਰਕੇ ਆਪਾਂ ਵੀਡੀਓ ਕੋਈ ਪਾਈ ਨਹੀਂ ਹੈਗੀ YouTube 'ਤੇ। ਤੇ ਹੁਣ ਆਪਾਂ ਇਸ ਤੋਂ ਬਾਅਦ ਹਜ਼ੂਰ ਸਾਹਿਬ ਦੀ ਵੀਡੀਓ ਸਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁਰੂ ਘਰ ਦੀਆਂ, ਤੇ ਰਸਤੇ 'ਚ ਜੋ ਵੀ ਅਪਡੇਟ ਹੋਈਆਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਆਪਾਂ ਹੁਣ ਇੱਥੇ ਬੰਦ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।